ਹਾਲੇਲੂਇਆ, ਹਾਲੇਲੂਇਆ, ਤਾਰੀਫ करेंगे सब जन परमेश्वर के नाम की, जोर से, जोर से, ਹਾਲੇਲੂਇਆ। ਪਾਸਟਰ ਜੀ, ਸਿਸਟਰ ਦਾ ਨਾਮ ਸੋਨੀਆ ਹੈ। ਇਹ ਸਿਸਟਰ ਗਲਵਾਰੀ ਗੇਟ ਅੰਮ੍ਰਿਤਸਰ ਦੇ ਰਹਿਣ ਵਾਲੇ ਹਨ। ਇਹ ਸਿਸਟਰ ਪਿਛਲੇ 2 ਮਹੀਨਿਆਂ ਤੋਂ ਮਸੀਹ ਵਿੱਚ ਹਨ ਤੇ 2 ਮਹੀਨਿਆਂ ਤੋਂ ਹੀ ਪਰਮਜੀਤ ਸਹੋਤਾ ਮਿਨਿਸਟਰੀ ਨਾਲ ਜੁੜੇ ਹੋਏ ਹਨ। ਇਹ ਸਿਸਟਰ ਅੱਜ ਆਪਣੇ ਜੀਵਨ ਦੀ ਬਹੁਤ ਵੱਡੀ ਗਵਾਹੀ ਦੇਣ ਜਾ ਰਹੇ ਹਨ। ਇਹਨਾਂ ਦੀ ਗਵਾਹੀ ਇਹ ਹੈ ਕਿ ਪਿਛਲੇ 4 ਸਾਲ ਤੋਂ ਹਰ ਗਰਮੀਆਂ ਦੇ ਮੌਸਮ ਵਿੱਚ ਇਹਨਾਂ ਦੇ FACE ਤੇ ਬਹੁਤ ਜ਼ਿਆਦਾ PIMPLE ਹੋ ਜਾਂਦੇ ਤੇ ਹਰ ਦਿਨ ਵੱਧਦੇ ਹੀ ਜਾਂਦੇ ਸੀ। ਇਹ ਸਿਸਟਰ ਹਰ ਵਾਰ ਡਾਕਟਰ ਨੂੰ ਦਿਖਾਉਂਦੇ ਤੇ ਮੈਡੀਸਿਨ ਖਾਂਦੇ, ਪਰ ਮੈਡੀਸਿਨ ਨਾਲ ਕੋਈ ਫਰਕ ਨਹੀਂ ਪੈਂਦਾ ਸੀ। PIMPLE ਹੋਣ ਦੇ ਕਾਰਨ ਪੂਰੇ FACE ਤੇ ਬਹੁਤ ਜ਼ਿਆਦਾ ਖਾਰਸ਼ ਹੁੰਦੀ। ਇਹ ਸਿਸਟਰ ਇਸ ਪ੍ਰੋਬਲਮ ਤੋਂ ਬਹੁਤ ਪਰੇਸ਼ਾਨ ਹੋ ਚੁੱਕੇ ਸੀ, ਕਿਉਂਕਿ ਇਹ ਮੈਡੀਸਿਨ ਵੀ ਖਾਂਦੇ ਸੀ, ਪਰ ਫਿਰ ਵੀ ਕੋਈ ਫਰਕ ਨਹੀਂ ਸੀ ਪੈਂਦਾ। ਪਿਛਲੇ 2 ਮਹੀਨੇ ਪਹਿਲਾਂ ਇਹ ਸਿਸਟਰ ਪਰਮਜੀਤ ਸਹੋਤਾ ਮਿਨਿਸਟਰੀ ਨਾਲ ਜੁੜੇ, ਗਵਾਹੀਆਂ ਸੁਣੀਆਂ, ਵਚਨਾਂ ਨੂੰ ਸੁਣਿਆ ਤੇ ਇਹਨਾਂ ਦਾ ਵਿਸ਼ਵਾਸ ਵਧਿਆ। ਇਹ ਸਿਸਟਰ ਲਗਾਤਾਰ ਮਿਨਿਸਟਰੀ ਨਾਲ ਜੁੜੇ ਰਹੇ ਤੇ ਐਤਵਾਰ ਦੀ ਬੰਦਗੀ ਤੇ ਹਰ ਰੋਜ਼ ਵਾਲੀ ਬੰਦਗੀ ਅਟੈਂਡ ਕਰਦੇ ਰਹੇ। ਪਿਛਲੇ 4 ਸਾਲ ਤੋਂ ਜਿਸ ਤਰ੍ਹਾਂ ਇਹਨਾਂ ਦੇ ਜੋ FACE ਤੇ PIMPLE ਹੋ ਜਾਂਦੇ ਸੀ, ਉਸੇ ਤਰ੍ਹਾਂ ਇਸ ਵਾਰ ਹੋਣੇ ਸ਼ੁਰੂ ਹੋਏ, ਤਾਂ ਇਹਨਾਂ ਨੇ ਇਸ ਵਾਰ ਵੀ ਮੈਡੀਸਿਨ ਖਾਧੀ, ਪਰ ਮੈਡੀਸਿਨ ਨਾਲ ਕੁਝ ਫਰਕ ਨਹੀਂ ਪਿਆ। ਪਿਛਲੇ ਐਤਵਾਰ ਦੀ ਬੰਦਗੀ ਇਹ ਸਿਸਟਰ ਅਟੈਂਡ ਕਰਨ ਆਏ ਤੇ ਬੰਦਗੀ ਹੋਣ ਤੋਂ ਬਾਅਦ ਆਪਣੀ ਪ੍ਰੋਬਲਮ ਪਾਸਟਰ ਜੀ ਦੀ ਬੇਟੀ ਨੂੰ ਦੱਸੀ ਤੇ ਸਿਸਟਰ ਨੇ ਚਰਚ ਭਵਨ ਦਾ ਮਸਹ ਕੀਤਾ ਹੋਇਆ ਤੇਲ ਇਸ ਸਿਸਟਰ ਨੂੰ ਦਿੱਤਾ ਤੇ ਉਸੇ ਦਿਨ ਤੋਂ ਇਸ ਸਿਸਟਰ ਨੇ ਮੈਡੀਸਿਨ ਖਾਣੀ ਬੰਦ ਕਰ ਦਿੱਤੀ ਤੇ ਲਗਾਤਾਰ ਅਨੋਇੰਟਿੰਗ ਆਇਲ ਅਪਲਾਈ ਕਰਦੇ ਰਹੇ। ਇਹ ਸਿਸਟਰ ਦੱਸਦੇ ਹਨ ਕਿ ਉਸ ਦਿਨ ਤੋਂ ਹੀ ਜੋ ਪ੍ਰੋਬਲਮ ਇਹਨਾਂ ਨੂੰ ਹਰ ਗਰਮੀਆਂ ਦੇ ਮੌਸਮ ਵਿੱਚ 4 ਸਾਲ ਤੋਂ ਹੁੰਦੀ ਸੀ, ਉਹ PIMPLE ਆਪਣੇ ਆਪ ਘੱਟ ਹੋਣੇ ਸ਼ੁਰੂ ਹੋ ਗਏ ਤੇ ਲਗਾਤਾਰ ਅਨੋਇੰਟਿੰਗ ਆਇਲ ਅਪਲਾਈ ਕਰਨ ਦੇ ਦੁਆਰਾ ਪੂਰੇ FACE ਤੇ ਜੋ PIMPLE ਬਿਲਕੁਲ ਖਤਮ ਹੋ ਗਏ। ਹੁਣ ਇਹ ਸਿਸਟਰ ਕੋਈ ਮੈਡੀਸਿਨ ਨਹੀਂ ਖਾ ਰਹੇ ਤੇ ਨਾ ਹੀ ਇਹਨਾਂ ਦੇ FACE ਤੇ ਖਾਰਸ਼ ਹੁੰਦੀ ਹੈ। ਹੁਣ ਇਹ ਸਿਸਟਰ 4 ਸਾਲ ਦੀ ਇਸ ਵੱਡੀ ਪ੍ਰੋਬਲਮ ਤੋਂ ਬਿਲਕੁਲ ਫ੍ਰੀ ਹੋ ਚੁੱਕੇ ਹਨ। ਇਸ ਵੱਡੀ ਤੇ ਅਦਭੁਤ ਗਵਾਹੀ ਲਈ ਸਿਸਟਰ ਪਰਮੇਸ਼ਵਰ ਤੇ ਪਰਮੇਸ਼ਵਰ ਦੇ ਦਾਸ ਦਾ ਬਹੁਤ ਬਹੁਤ ਧੰਨਵਾਦ।
ਹਾਲੇਲੂਇਆ।